ਗਊ ਮਾਤਾ, ਜੈ ਗੋਪਾਲ। ਅੱਜ ਜਿਵੇਂ ਅਸੀਂ ਅੱਜ ਏਡੀਸੀ ਸਾਹਿਬ ਕੋ ਇੱਥੇ ਫਗਵਾੜਾ ਦੇ ਵਿੱਚ ਜੋ ਅ, ਅ, ਗਊ ਗਊ ਮਾਤਾ ਜਿਹੜੀ ਸਾਡੀ ਅਵਾਰਾ ਘੁੰਮ ਰਹੀਆਂ ਆ, ਉਹਨਾਂ ਦਾ ਜੋ ਕੂੜੇ ਦੇ ਢੇਰ ਤੋਂ ਵੀ ਉਹਨਾਂ ਦਾ ਕਈ ਵਾਰੀ ਖਾਂਦੇ ਉਹਨਾਂ ਨੂੰ ਦੇਖਿਆ ਗਿਆ ਆ। ਔਰ ਪਿੱਛੇ ਜਿਹੇ ਇੱਕ ਵੀਡੀਓ ਵੀ ਇੱਕ ਹਦੀਆਬਾਦ ਦੀ ਦੇਖਣ ਨੂੰ ਮਿਲੀ ਸੀ ਕਿ ਜਿਹਦੇ ਵਿੱਚ ਉੱਥੇ ਦੇ ਮੁਹੱਲਾ ਵਾਸੀਆਂ ਨੇ ਉਹਨਾਂ ਤੇ ਉਹਨਾਂ ਤੇ ਮਾਰ ਕੇ ਦੌੜਾਉਣ ਦੀ ਕੋਸ਼ਿਸ਼ ਕੀਤੀ ਆ। ਸੋ ਕਈ ਤਰ੍ਹਾਂ ਦਾ ਇੱਥੇ ਜਿਹੜੀਆਂ ਅਵਾਰਾ ਗਊ ਘੁੰਮ ਰਹੀਆਂ ਆ, ਉਹਨਾਂ ਦੇ ਦੇਖ ਰੇਖ ਦੇ ਲਈ ਅਸੀਂ ਅੱਜ ਏਡੀਸੀ ਮੈਡਮ ਨੂੰ ਅਹ, ਮੰਗ ਪੱਤਰ ਦੇਣ ਆਏ ਸੀਗੇ, ਸਾਰੇ ਹੀ ਹਿੰਦੂ ਸੰਗਠਨ, ਸਾਰੇ ਹੀ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ। ਔਰ ਮੈਡਮ ਨੇ ਸਾਨੂੰ ਇਹ ਆਸ਼ਵਾਸਨ ਦਿੱਤਾ ਹੈ ਕਿ ਜਲਦ ਤੋਂ ਜਲਦ ਇਹ ਜਿਹੜੀਆਂ ਗਊ ਅ, ਜਿਹੜੀਆਂ ਗਊ ਮਾਤਾ ਆ, ਉਹਨਾਂ ਦਾ ਰਹਿਣ ਦਾ ਔਰ ਉਹਨਾਂ ਦੇ ਖਾਣ ਪੀਣ ਦਾ ਜਿਹੜਾ ਅਰੇਂਜਮੈਂਟ ਕੀਤਾ ਜਾਵੇਗਾ। ਔਰ ਉਹਨਾਂ ਨੇ ਕਿਹਾ ਕਿ ਜਿੱਦਾਂ ਅਸੀਂ ਉਹਨਾਂ ਨੂੰ ਇਹ ਵੀ ਸੁਝਾਅ ਦਿੱਤਾ ਸੀ ਕਿ ਸੁਲਤਾਨਪੁਰ ਲੋਧੀ ਜੋ ਸਰਕਾਰ ਦੀ ਅ, ਸਰਕਾਰੀ ਜਿਹੜੀ ਗਊਸ਼ਾਲਾ ਆ, ਉਹਦੇ ਵਿੱਚ ਇਹਨਾਂ ਦਾ ਅਰੇਂਜਮੈਂਟ ਕੀਤਾ ਜਾਵੇ। ਉਹਨਾਂ ਨੇ ਸਾਨੂੰ ਕਿਹਾ ਹੈ ਕਿ ਜਾਂ ਅ, ਲੁਧਿਆਣਾ ਜਾਂ ਨਵਾਂ ਸ਼ਹਿਰ ਉਹਨਾਂ ਦੇ ਡੀਸੀ ਸਾਹਿਬ ਨਾਲ ਗੱਲ ਕਰਕੇ ਜੇ ਸਾਡੀ ਹੋ ਸਕੇ ਤਾਂ ਅਸੀਂ ਉੱਧਰ ਵੀ ਜਾਂ ਜਿੱਥੇ ਵੀ ਕਰਾਂਗੇ, ਅਸੀਂ ਉਹਦਾ ਟਰਾਂਸਫਰ ਕਰਨ ਦਾ, ਜਲਦ ਤੋਂ ਜਲਦ ਗਊ ਮਾਤਾ ਨੂੰ ਉੱਥੇ ਪਹੁੰਚਾਉਣ ਦਾ ਜਿਹੜਾ ਹੈ ਉਹ ਯਤਨ ਕਰਾਂਗੇ। ਸੋ ਅਸੀਂ ਇਹੀ ਅਪੀਲ ਫਿਰ ਇੱਕ ਵਾਰੀ ਕਰਦੇ ਹਾਂ ਔਰ ਸ਼ਹਿਰ ਵਾਸੀਆਂ ਨੂੰ ਵੀ ਇਹੀ ਅਪੀਲ ਕਰਦੇ ਹਾਂ ਕਿ ਜਿੱਥੇ ਜਿੱਥੇ ਵੀ ਜੋ ਜੋ ਆਪਾਂ ਸਹਿਯੋਗ ਕਰ ਸਕਦੇ ਹਾਂ, ਉਹ ਸਾਰੇ ਹੀ ਇਸ ਸਹਿਯੋਗ ਦੇ ਵਿੱਚ ਸਾਰੇ ਸ਼ਹਿਰ ਵਾਸੀ ਇਕਜੁੱਟ ਹੋ ਕੇ ਆਪਾਂ ਇਹ ਸਹਿਯੋਗ ਸਾਰੇ ਸਹਿਯੋਗ ਕਰੀਏ। ਬਹੁਤ ਬਹੁਤ ਧੰਨਵਾਦ। ਜੈ ਗਊ ਮਾਤਾ।
ਜੈ ਕਰਾਏ ਵੀਰ ਬਜਰੰਗੇ, ਹਰ ਹਰ ਮਹਾਦੇਵ। ਜੈ ਗਊ ਮਾਤਾ, ਜੈ ਗੋਪਾਲ। ਅੱਜ ਸਾਰੇ ਫਗਵਾੜੇ ਦੇ ਗਊ ਭਗਤਾਂ ਵੱਲੋਂ ਔਰ ਸਾਰੇ ਹਿੰਦੂ ਸੰਗਠਨਾਂ ਵੱਲੋਂ ਮਿਲ ਕੇ ਇਹ ਮੈਡਮ ਏਡੀਸੀ ਸਾਹਿਬ ਨੂੰ ਇੱਕ ਮੈਮੋਰੈਂਡਮ ਦਿੱਤਾ ਗਿਆ, ਇੱਕ ਐਪਲੀਕੇਸ਼ਨ ਦਿੱਤੀ ਗਈ ਹੈ, ਜਿਹਦੇ ਵਿੱਚ ਇਹ ਬੇਨਤੀ ਕੀਤੀ ਗਈ ਹੈ ਵੀ ਜਿੰਨੀਆਂ ਵੀ ਅਵਾਰਾ ਗਊਆਂ ਸ਼ਹਿਰ ਦੇ ਵਿੱਚ ਸੜਕਾਂ ਦੇ ਉੱਤੇ ਘੁੰਮਦੀਆਂ ਹਨ, ਉਹਨਾਂ ਸਾਰੀਆਂ ਦਾ ਅ, ਰਹਿਣ ਦਾ ਔਰ ਉਹਨਾਂ ਦੇ ਖਾਣ ਪੀਣ ਦਾ, ਚਾਰੇ ਦਾ ਸਾਰਾ ਇੰਤਜ਼ਾਮ ਅ, ਪ੍ਰਸ਼ਾਸਨ ਵੱਲੋਂ ਕੀਤਾ ਜਾਵੇ। ਔਰ ਮੈਡਮ ਜੀ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਜਲਦੀ ਤੋਂ ਜਲਦੀ ਇਹ ਜਿੱਥੇ ਵੀ ਜਗ੍ਹਾ ਮਿਲਦੀ ਅਵੇਲੇਬਲ ਹੋਏਗੀ, ਉੱਥੇ ਗਊਆਂ ਦਾ ਸਾਰਿਆਂ ਦਾ ਇੰਤਜ਼ਾਮ ਕੀਤਾ ਜਾਊਗਾ। ਅਸੀਂ ਆਸ ਕਰਦੇ ਹਾਂ ਕਿ ਸਾਡੇ ਵੱਲੋਂ ਦਿੱਤੇ ਗਏ ਇਸ ਮੈਮੋਰੰਡਮ ਦੇ ਉੱਤੇ ਪ੍ਰਸ਼ਾਸਨ ਵਿਚਾਰ ਕਰੇਗਾ ਔਰ ਜਲਦੀ ਤੋਂ ਜਲਦੀ ਜਿੰਨੀਆਂ ਵੀ ਅਵਾਰਾ ਗਊਆਂ ਸਾਡੇ ਸ਼ਹਿਰ ਦੇ ਵਿੱਚ ਔਰ ਆਲੇ ਦੁਆਲੇ ਸਰਾਊਂਡਿੰਗ ਏਰੀਆ 'ਚ ਘੁੰਮਦੀਆਂ, ਉਹਨਾਂ ਦਾ ਸਾਰਿਆਂ ਦਾ ਰਹਿਣ ਸਹਿਣ ਦਾ ਇੰਤਜ਼ਾਮ ਕੀਤਾ ਜਾਊ।
ਜੈ ਗਊ ਮਾਤਾ ਜੀ। ਅੱਜ ਅਸੀਂ ਏਡੀਸੀ ਸਾਹਿਬ ਨੂੰ ਸਾਰੇ ਸਮੂਹ ਹਿੰਦੂ ਸੰਗਠਨਾਂ ਵੱਲੋਂ ਔਰ ਸਾਰੇ ਸ਼ਹਿਰ ਵਾਸੀਆਂ ਵੱਲੋਂ ਇੱਕ ਮੰਗ ਪੱਤਰ ਦਿੱਤਾ ਆ ਵੀ ਜਿਹੜੀਆਂ ਫਗਵਾੜੇ ਸ਼ਹਿਰ ਦੇ ਵਿੱਚ ਗਾਈਆਂ ਢੇਰਾਂ ਤੇ ਕੂੜਾ ਖਾਂਦੀਆਂ ਆ ਜਾਂ ਗਾਈ ਕਈ ਪਿੰਡਾਂ ਵਾਲੇ ਗਾਈਆਂ ਛੱਡ ਜਾਂਦੇ ਆ, ਇੱਥੇ ਬੈਲ ਛੱਡ ਜਾਂਦੇ ਆ, ਅਸੀਂ ਮੰਗ ਪੱਤਰ ਰਾਹੀਂ ਉਹਨਾਂ ਨੂੰ ਮੰਗ ਕੀਤੀ ਆ ਵੀ ਇਹਨਾਂ ਸਾਰਿਆਂ ਨੂੰ ਕਿਸੇ ਗਊਸ਼ਾਲਾ ਦੇ ਵਿੱਚ ਜਗ੍ਹਾ ਦਿੱਤੀ ਜਾਵੇ ਔਰ ਇਹਨਾਂ ਦੇ ਖਾਣ ਪੀਣ ਦਾ ਇੰਤਜ਼ਾਮ ਸਾਰਾ ਉੱਥੇ ਗਊਸ਼ਾਲਾ ਵਿੱਚ ਕੀਤਾ ਜਾਵੇ। ਔਰ ਮੈਡਮ ਜੀ ਨੇ ਕਿਹਾ ਵੀ ਅਸੀਂ ਇਹ ਜਲਦੀ ਤੋਂ ਜਲਦੀ ਸਾਰਾ ਇੰਤਜ਼ਾਮ ਕਰਕੇ ਔਰ ਇਹਨਾਂ ਨੂੰ ਕਿਸੇ ਗਊਸ਼ਾਲਾ ਦੇ ਵਿੱਚ ਪਹੁੰਚਾਵਾਂਗੇ। ਧੰਨਵਾਦ।